ਕਈ ਵੀਰ ਭਰਾ ਪੁੱਛਦੇ ਨੇ ਵੀ ਹੁਣ ਤੱਕ ਮੂਸੇ ਵਾਲੇ ਨੂੰ ਇਨਸਾਫ ਕਿਉਂ ਨਹੀਂ ਮਿਲਿਆ, ਹੋਰ ਕਿੰਨਾ ਟਾਈਮ ਇਹ ਕੇਸ ਚੱਲੇਗਾ, ਮੂਸੇ ਵਾਲੇ ਦੇ ਕਾਤਲਾਂ ਨੂੰ ਫਾਂਸੀ ਕਦੋਂ ਤੱਕ ਸੁਣਾਈ ਜਾਏਗੀ, ਤਿੰਨ ਸੌ ਦੋ ਤੋਂ ਇਲਾਵਾ ਹੋਰ ਕਿਹੜੀਆਂ ਧਾਰਾਵਾਂ ਦੇ ਅਧੀਨ ਇਹ ਕੇਸ ਚੱਲ ਰਿਹਾ ਹੈ। ਮੂਸੇ ਵਾਲਾ ਕਤਲकांਡ ਨਾਲ ਜੁੜਿਆ ਇਸ ਵੀਡੀਓ ਦੇ ਵਿੱਚ ਤੁਹਾਡਾ ਹਰ ਇੱਕ ਸਵਾਲ ਆਪਾਂ ਕਵਰ ਕੀਤਾ ਹੋਇਆ ਹੈ। Sidhu moose wala ਕਤਲ ਕੇਸ ਜੋ ਕਿ ਮਾਨਸਾ ਜ਼ਿਲ੍ਹੇ ਦੇ ਏ ਐਸ ਜੇ ਯਾਨੀ ਕਿ ਐਡੀਸ਼ਨਲ ਸੈਸ਼ਨ ਜੱਜ ਸ਼੍ਰੀ ਗੁਰਮੋਹਨ ਸਿੰਘ ਜੀ ਦੀ ਅਦਾਲਤ ਦੇ ਵਿੱਚ ਪੈਂਡਿੰਗ ਹੈ। ਤਾਂ ਗੱਲ ਕਰੀਏ, ਇਹ ਕੇਸ ਦਾ ਨਾਮ ਹੈ ਸਟੇਟ ਵਰਸਿਸ ਮਨਪ੍ਰੀਤ ਸਿੰਘ ਉਰਫ ਭਾਊ ਐਂਡ ਅਨਦਰਸ। ਸਟੇਟ ਯਾਨੀ ਕਿ ਸਰਕਾਰ ਵੱਲੋਂ ਕੇਸ ਇਸ ਲਈ ਹੁੰਦਾ ਹੈ ਕਿਉਂਕਿ ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ, ਜਦੋਂ ਵੀ ਕੋਈ ਕ੍ਰਾਈਮ ਹੁੰਦਾ ਹੈ, ਉਹ ਸਟੇਟ ਦੇ ਖਿਲਾਫ ਹੁੰਦਾ ਹੈ। ਸਰਕਾਰ ਨੂੰ ਦੋਸ਼ੀ ਦੇ ਖਿਲਾਫ ਕੇਸ ਲੜਨਾ ਪੈਂਦਾ ਹੈ ਤੇ ਕੰਪਲੇਨੈਂਟ ਨੂੰ ਇੱਕ ਸਰਕਾਰੀ ਵਕੀਲ ਵੀ ਪ੍ਰੋਵਾਈਡ ਕੀਤਾ ਜਾਂਦਾ ਹੈ। ਪਰ ਕੰਪਲੇਨੈਂਟ ਯਾਨੀ ਕਿ ਸ਼੍ਰੀ Balkaur singh, ਉਹਨਾਂ ਨੇ ਉਰੇ ਸਰਕਾਰੀ ਵਕੀਲ ਤੋਂ ਇਲਾਵਾ ਪ੍ਰਾਈਵੇਟ ਵਕੀਲ ਵੀ ਕੀਤੇ ਹੋਏ ਨੇ। ਕਈ ਮਿੱਤਰ ਕਹਿੰਦੇ ਆ justice delayed is justice denied, ਯਾਨੀ ਕਿ ਕਹਿਣ ਦਾ ਮਤਲਬ ਹੈ ਲੰਬੇ ਸਮੇਂ ਬਾਅਦ ਮਿਲੇ ਇਨਸਾਫ ਦਾ ਕੋਈ ਫਾਇਦਾ ਨਹੀਂ ਹੈ। ਤਾਂ ਮਿੱਤਰੋ, ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਵੀ justice hurried is justice buried. ਅੱਜ ਦੇ ਟਾਈਮ ਦੀ ਜੇ ਗੱਲ ਕਰੀਏ ਤਾਂ ਮੂਸੇ ਵਾਲੇ ਦੇ ਕਾਤਲ ਜੇਲ੍ਹ ਦੇ ਵਿੱਚ ਬੈਠੇ ਨੇ ਤੇ ਇਨਸਾਫ ਮਿਲਣ ਤੋਂ ਬਾਅਦ 'ਚ, ਯਾਨੀ ਕਿ ਉਹਨਾਂ ਨੂੰ ਸਜ਼ਾ ਹੋਣ ਤੋਂ ਬਾਅਦ 'ਚ ਉਹਨਾਂ ਨੇ ਕਿੱਥੇ ਜਾਣਾ ਹੈ? ਦੇਖੋ, ਦੋਸ਼ੀਆਂ ਦੇ ਉੱਤੇ ਸਭ ਤੋਂ ਗੰਭੀਰ ਧਾਰਾ ਤਿੰਨ ਸੌ ਦੋ ਦੀ ਲੱਗੀ ਹੋਈ ਹੈ, ਜਿਸ ਦੇ ਵਿੱਚ ਦੋ ਪ੍ਰਕਾਰ ਦੀਆਂ ਸਜ਼ਾ ਹੈ। ਪਹਿਲੀ ਉਮਰ ਕੈਦ ਹੈ, ਦੂਜੀ ਫਾਂਸੀ ਦੀ ਸਜ਼ਾ। ਪਰ ਫਾਂਸੀ rarest of the rare case ਵਿੱਚ ਦਿੱਤੀ ਜਾਂਦੀ ਹੈ, ਯਾਨੀ ਕਿ ਜੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਫਿਰ ਵੀ ਉਹਨਾਂ ਨੇ ਜੇਲ੍ਹ ਦੇ ਵਿੱਚ ਹੀ ਰਹਿਣਾ ਹੈ। ਇਹ ਫੈਸਲਾ ਹੋਨਰੇਬਲ ਸੁਪਰੀਮ ਕੋਰਟ ਦੇ ਵੱਲੋਂ Bachan Singh versus state of Punjab ਦੇ ਕੇਸ ਦੇ ਵਿੱਚ ਲਿੱਤਾ ਗਿਆ ਸੀ। ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਜਾਂ ਨਹੀਂ, ਇਹ ਚੀਜ਼ ਅਦਾਲਤ ਤੈਅ ਕਰੇਗੀ। ਬਾਕੀ ਤੁਸੀਂ ਵੀ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸ਼ੇਅਰ ਕਰ ਸਕਦੇ ਹੋ। ਜੇਕਰ ਕੇਸ ਦੇ ਸਟੇਜ ਦੀ ਗੱਲ ਕਰੀਏ ਤਾਂ ਪ੍ਰੋਸੀਕਿਊਸ਼ਨ ਐਵੀਡੈਂਸ ਯਾਨੀ ਕਿ ਹਜੇ ਗਵਾਹੀਆਂ ਚੱਲ ਰਹੀਆਂ ਨੇ। ਇਸ ਤੋਂ ਬਾਅਦ ਇੱਕ ਵਾਰੀ ਮੁਲਜ਼ਮਾਂ ਦੇ ਤਿੰਨ ਸੌ ਤੇਰਾਂ ਦੇ ਬਿਆਨ ਹੋਣਗੇ, ਉਸ ਤੋਂ ਬਾਅਦ ਉਹਨਾਂ ਨੂੰ ਮੌਕਾ ਦਿੱਤਾ ਜਾਏਗਾ ਜੇ ਉਹਨਾਂ ਨੇ ਆਪਣੇ ਹੱਕ ਦੇ ਵਿੱਚ ਕਿਸੇ ਗਵਾਹ ਨੂੰ ਪੇਸ਼ ਕਰਨਾ ਹੋਵੇ। ਜੇਕਰ ਮੁਲਜ਼ਮ ਆਪਣੀ ਡਿਫੈਂਸ ਦੇ ਵਿੱਚ ਕੋਈ ਵੀ ਗਵਾਹ ਨਹੀਂ ਪੇਸ਼ ਕਰਦੇ, ਯਾਨੀ ਕਿ ਆਪਣੀ ਐਵੀਡੈਂਸ ਨੂੰ ਕਲੋਜ਼ ਕਰ ਦਿੰਦੇ ਨੇ, ਉਸ ਤੋਂ ਬਾਅਦ ਫਾਈਨਲ ਆਰਗੂਮੈਂਟ ਤੋਂ ਬਾਅਦ ਅਦਾਲਤ ਫੈਸਲਾ ਸੁਣਾਏਗੀ। ਸੈਸ਼ਨ ਕੋਰਟ ਦੇ ਫੈਸਲੇ ਦੀ ਅਪੀਲ ਹਾਈ ਕੋਰਟ ਪੈਂਦੀ ਹੈ, ਉਸ ਤੋਂ ਬਾਅਦ ਸੁਪਰੀਮ ਕੋਰਟ ਜਾਣਾ ਪੈਂਦਾ ਹੈ। ਬਾਕੀ ਜੇ ਗੱਲ ਕਰੀਏ ਤਿੰਨ ਸੌ ਦੋ ਤੋਂ ਇਲਾਵਾ ਕਿਹੜੀਆਂ ਧਾਰਾਵਾਂ ਦੇ ਅਧੀਨ ਇਹ ਕੇਸ ਚੱਲ ਰਿਹਾ ਹੈ, ਤਿੰਨ ਸੌ ਇਕਤਾਲੀ ਯਾਨੀ ਕਿ ਰੋਂਗਫੁਲ ਕਨਫਾਈਨਮੈਂਟ, ਇਸ ਦਾ ਮਤਲਬ ਹੈ ਕਿਸੇ ਬੰਦੇ ਨੂੰ ਘੇਰਨਾ, ਉਹ ਬੰਦੇ ਨੂੰ ਘੇਰਾ ਪਾਣਾ। ਤੇ ਇੱਕ ਸੌ ਅਠਤਾਲੀ ਤੇ ਇੱਕ ਸੌ ਉਣੰਜਾ ਇਹ ਧਾਰਾ ਉਦੋਂ ਲਗਾਈ ਜਾਂਦੀ ਹੈ ਜਦੋਂ ਪੰਜ ਜਾਂ ਪੰਜ ਤੋਂ ਜ਼ਿਆਦਾ ਲੋਕਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਹਥਿਆਰਾਂ ਦੇ ਸਮੇਤ। ਤਿੰਨ ਸੌ ਛੱਬੀ ਇਹ ਉਦੋਂ ਲੱਗਦੀ ਹੈ ਜਦੋਂ ਤੇਜ਼ਧਾਰ ਹਥਿਆਰ ਦੇ ਨਾਲ ਕਿਸੇ ਬੰਦੇ ਦੇ ਗੰਭੀਰ ਸੱਟ ਵੱਜਦੀ ਹੈ। ਤੇ ਤਿੰਨ ਸੌ ਦੋ ਦੇ ਨਾਲ ਤਿੰਨ ਸੌ ਸੱਤ ਵੀ ਲਗਾਈ ਗਈ ਸੀ ਕਿਉਂਕਿ ਮੂਸੇ ਵਾਲੇ ਦੇ ਨਾਲ ਉਸ ਦੇ ਦੋ ਸਾਥੀ ਵੀ ਸੀ। ਹੋਰ ਕਿੰਨਾ ਟਾਈਮ ਕੇਸ ਚੱਲੇਗਾ, ਇਹ ਚੀਜ਼ ਦਾ ਕੋਈ ਅਨੁਮਾਨ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਪਹਿਲਾਂ ਸੈਸ਼ਨ ਜੱਜ ਫੈਸਲਾ ਦੇਣਗੇ, ਉਸ ਤੋਂ ਬਾਅਦ ਹਾਈ ਕੋਰਟ ਕੇਸ ਜਾ ਸਕਦਾ ਹੈ ਤੇ ਇਨ ਦੀ ਲਾਸਟ ਸੁਪਰੀਮ ਕੋਰਟ ਤੱਕ ਵੀ ਪਹੁੰਚਦੇ ਪਹੁੰਚਦੇ ਕਿੰਨੇ ਹੀ ਸਾਲ ਲੰਘ ਜਾਂਦੇ ਨੇ। ਹਾਲ ਦੀ ਘੜੀ ਕਿਹੜੀ ਸਟੇਜ ਤੇ ਕੇਸ ਚੱਲ ਰਿਹਾ ਹੈ, ਹੁਣ ਤੱਕ ਕਿੰਨੀਆਂ ਤਰੀਕਾਂ ਪੈ ਚੁੱਕੀਆਂ ਨੇ, ਉਹਨਾਂ ਦੇ ਕੀ ਆਰਡਰ ਆਏ ਨੇ, ਇਹ ਸਾਰੀ ਜਾਣਕਾਰੀ ਤੁਸੀਂ ਇਹ ਐਪ ਤੇ ਆ ਕੇ ਜ਼ਿਲ੍ਹਾ ਪਾ ਕੇ, ਥਾਣਾ ਪਾ ਕੇ, ਐਫ ਆਈ ਆਰ ਨੰਬਰ ਪਾ ਕੇ ਲੈ ਸਕਦੇ ਹੋ। ਜੇਕਰ ਤੁਸੀਂ ਮੂਸੇ ਵਾਲੇ ਦੇ ਕਾਤਲਾਂ ਦੇ ਖਿਲਾਫ ਕੀਤੀ ਗਈ ਐਫ ਆਈ ਆਰ ਨੂੰ ਪੜ੍ਹਨਾ ਚਾਹੁੰਦੇ ਹੋ, ਫਿਰ ਤੁਸੀਂ ਸਕਰੀਨ ਤੇ ਸ਼ੋਅ ਹੋ ਰਹੇ ਇਹ WhatsApp number ਤੇ ਇਹ ਵੀਡੀਓ ਨੂੰ ਲਾਈਕ ਕਰਕੇ ਇੱਕ ਸਕਰੀਨਸ਼ਾਟ ਭੇਜਣਾ ਹੈ। F I R the P D F ਸਾਡੀ ਟੀਮ ਦੇ ਵੱਲੋਂ ਤੁਹਾਨੂੰ ਪ੍ਰੋਵਾਈਡ ਕਰ ਦਿੱਤਾ ਜਾਏਗਾ। ਬਾਕੀ ਇੱਦਾਂ ਦੀ ਹੋਰ ਜਾਣਕਾਰੀ ਲੈਣ ਦੇ ਲਈ ਤੁਹਾਡਾ ਆਪਣਾ ਚੈਨਲ Legal Aid Punjabi ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ ਜੀ।